ਬਾਈ, ਇੱਕ ਗੱਲ ਤਾਂ ਮੰਨਣੀ ਪੈਣੀ ਹੈ, ਆਪਣੇ ਲੋਕ ਨਾ ਬਾਹਲੇ ਵਿਹਲੇ ਤੇ ਦੋਗਲੇ ਨੇ। ਕੱਲ੍ਹ ਦੀ ਖਬਰ ਚੱਲ ਰਹੀ ਹੈ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਬੱਚੇ ਨੂੰ ਜਨਮ ਦੇਣ ਜਾ ਰਹੇ ਨੇ ਮਾਰਚ ਮਹੀਨੇ ਵਿੱਚ। ਬੇਸ਼ੱਕ ਮੈਂ ਉਹਦਾ ਫੈਨ ਨਹੀਂ ਹਾਂ, ਪਰ ਮੈਨੂੰ ਖੁਸ਼ੀ ਹੋਈ ਹੈ ਕਿ ਚੱਲ ਕੋਈ ਤਾਂ ਹੋਵੇਗਾ ਜੋ ਉਹਨਾਂ ਦਾ ਆਪਣਾ ਹੋਵੇਗਾ। ਤੇ ਜਨਤਾ ਕੱਲ੍ਹ ਦੀ ਉਹਨਾਂ ਦੇ ਉਮਰ ਤੇ ਸਮਾਜ ਦੇ ਤਾਨੇ ਦੇ ਦੇ ਕੇ ਪਤਾ ਨਹੀਂ ਕੀ ਸਾਬਿਤ ਕਰਨ ਤੇ ਲੱਗੇ ਹੋਏ ਨੇ। ਪਹਿਲਾਂ ਕਹਿੰਦੇ ਸੀ ਕਿ ਇੱਕ ਜਵਾਕ ਹੋਰ ਹੋਣਾ ਚਾਹੀਦਾ ਸੀ, ਦੋਹਾਂ ਜੀਆਂ ਦਾ ਬੁਢਾਪਾ ਕਿਵੇਂ ਨਿਕਲੇਗਾ, ਤੇ ਹੁਣ ਜਦ ਜਵਾਕ ਦੀ ਖਬਰ ਸੁਣੀ ਤਾਂ ਉਮਰਾਂ ਦਾ ਢੋਲ ਪਿੱਟੀ ਜਾਂਦੇ ਨੇ। ਇੱਕ ਗੱਲ ਦੱਸੋ, ਜਦੋਂ ਸਿਨੇਮਾ ਘਰਾਂ ਵਿੱਚ ਆਯੁਸ਼ਮਾਨ ਖੁਰਾਣਾ ਦੀ ਫਿਲਮ ਦੇਖਣ ਗਏ ਸੀ ਵਧਾਈ ਹੋ, ਉਹਦੇ ਵਿੱਚ ਵੀ ਇਹੀ ਦੱਸਿਆ ਗਿਆ ਕਿ ਜਿਹੜੇ ਜੀ ਦਾ ਜਦ ਆਉਣਾ ਲਿਖਿਆ ਉਹਨੇ ਆਉਣਾ ਹੀ ਹੈ। ਫਿਲਮ ਵਿੱਚ ਨੀਨਾ ਗੁਪਤਾ ਦੇ ਦੋ ਬੱਚੇ ਸੀ 50 ਸਾਲ ਦੀ ਉਮਰ ਵਿੱਚ। ਜੇਕਰ ਫਿਲਮਾਂ ਵਿੱਚ ਸਭ ਸਹੀ ਹੈ ਤੇ ਅਸਲ ਜ਼ਿੰਦਗੀ ਵਿੱਚ ਕਿਉਂ ਨਹੀਂ? ਬਾਈ, ਸਿੱਧੀ ਜਿਹੀ ਗੱਲ ਹੈ, ਜੀਓ ਤੇ ਜੀਉਣ ਦਿਓ। ਉਹ ਹੁਣ ਵੀ ਉਸੇ ਸਿੱਧੂ ਮੂਸੇਵਾਲੇ ਦੀ ਮਾਂ ਹੈ ਔਰ ਉਹਦੇ ਜਾਣ ਦਾ ਗਮ ਵੀ ਉਸ ਵਿਚਾਰੀ ਨੂੰ ਸਭ ਤੋਂ ਵੱਧ ਹੈ। ਚੰਗਾ ਤਾਂ ਛੱਡੋ, ਤੁਸੀਂ ਕੀ ਬੋਲਣਾ, ਹੋ ਸਕੇ ਤਾਂ ਉਹਨਾਂ ਦੇ ਨਿੱਜੀ ਮਾਮਲੇ ਨੂੰ ਛੱਡ ਕੇ ਆਪਦੀ ਨਿੱਜੀ ਜ਼ਿੰਦਗੀ ਸਵਾਰੋ। ਬਾਕੀ ਤੁਸੀਂ ਉਹਨਾਂ ਦੇ ਜਵਾਕਾਂ ਦਾ ਖਰਚਾ ਨਹੀਂ ਚੁੱਕਣਾ ਜੋ ਤੁਹਾਨੂੰ ਇੰਨਾ ਫਰਕ ਪੈ ਰਿਹਾ। ਬਾਕੀ ਜੇਕਰ ਮੇਰੀ ਗੱਲ ਨਾਲ ਤੁਸੀਂ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੀ ਰਾਏ ਵੀ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰ ਦਿਓ। ਧੰਨਵਾਦ ਜੀ।